ਸਤਿ ਸ੍ਰੀ ਅਕਾਲ ਜੀ। ਅਸੀਂ ਬਹੁਤ ਸਾਰੇ ਕੁੜੀਆਂ ਮੁੰਡਿਆਂ ਦੇ ਪੈਰ ਤੇ ਕਾਲਾ ਧਾਗਾ ਬੰਨ੍ਹਿਆ ਹੋਇਆ ਦੇਖਦੇ ਹਾਂ। ਕਾਲਾ ਧਾਗਾ ਬੰਨ੍ਹਣਾ ਤਾਂ ਬਹੁਤ ਫੈਸ਼ਨ ਬਣ ਚੁੱਕਿਆ ਹੈ, ਪਰ ਕਾਲਾ ਧਾਗਾ ਬੰਨ੍ਹਣ ਦੇ ਬਹੁਤੇ ਲਾਭ ਵੀ ਹੁੰਦੇ ਹਨ ਜੋ ਸਾਨੂੰ ਪਤਾ ਨਹੀਂ ਹੁੰਦੇ। ਜੇਕਰ ਤੁਸੀਂ ਇਸ ਗੱਲ ਤੋਂ ਅਣਜਾਣ ਹੋ ਕਿ ਕਾਲਾ ਧਾਗਾ ਬੰਨ੍ਹਣ ਦੇ ਸਾਨੂੰ ਕੀ ਲਾਭ ਹੋ ਸਕਦੇ ਹਨ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਾਲਾ ਧਾਗਾ ਬੰਨ੍ਹਣ ਦੇ ਸਾਨੂੰ ਕੀ ਲਾਭ ਹਨ। ਵੀਡੀਓ ਸ਼ੁਰੂ ਕਰਦੇ ਹਾਂ ਜੀ, ਧਿਆਨ ਨਾਲ ਸੁਣਿਓ, ਫਿਰ ਤੁਸੀਂ ਵੀ ਕਾਲਾ ਧਾਗਾ ਬੰਨ੍ਹ ਕੇ ਬਹੁਤ ਸਾਰਾ ਲਾਭ ਪ੍ਰਾਪਤ ਕਰ ਸਕੋਗੇ। ਹਾਂਜੀ, ਨੰਬਰ 1, ਸੱਜੇ ਹੱਥ ਦੀ ਬਾਂਹ ਤੇ ਕਾਲਾ ਧਾਗਾ ਬੰਨ੍ਹਣ ਨਾਲ ਸਰੀਰ ਵਿੱਚ ਮੌਜੂਦ ਨਕਾਰਾਤਮਕ ਊਰਜਾ ਖਤਮ ਹੋ ਜਾਂਦੀ ਹੈ। ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਜੇ ਸਾਡੇ ਕੰਮ ਨਹੀਂ ਬਣ ਰਹੇ ਹੁੰਦੇ, ਉਹ ਕੰਮ ਬੜੀ ਆਸਾਨੀ ਨਾਲ ਬਣਨ ਲੱਗ ਜਾਂਦੇ ਹਨ ਤੇ ਸਾਡੇ ਲਈ ਸਫਲਤਾ ਦੇ ਦਰਵਾਜ਼ੇ ਖੁੱਲ੍ਹ ਜਾਂਦੇ ਹਨ। ਨੰਬਰ 2, ਜੇਕਰ ਵਾਰ-ਵਾਰ ਧਰਨ ਪੈ ਰਹੀ ਹੈ, ਤੁਸੀਂ ਪੇਟ ਦਰਦ ਦੀ ਸਮੱਸਿਆ ਤੋਂ ਪਰੇਸ਼ਾਨ ਹੋ, ਤਾਂ ਦੋਨਾਂ ਪੈਰਾਂ ਦੇ ਅੰਗੂਠਿਆਂ ਤੇ ਕਾਲੇ ਧਾਗੇ ਬੰਨ੍ਹ ਲਓ। ਇਸ ਨਾਲ ਧਰਨ ਪੈਣ ਦੀ ਸਮੱਸਿਆ ਠੀਕ ਹੋ ਜਾਵੇਗੀ ਤੇ ਤੁਸੀਂ ਪੇਟ ਦਰਦ ਤੋਂ ਰਾਹਤ ਪਾਓਗੇ। ਨੰਬਰ 3, ਜੇਕਰ ਕੋਈ ਵਿਅਕਤੀ ਮੰਗਲਵਾਰ ਦੇ ਦਿਨ ਸੱਜੇ ਪੈਰ ਤੇ ਕਾਲਾ ਧਾਗਾ ਬੰਨ੍ਹਦਾ ਹੈ ਤਾਂ ਉਸ ਦੇ ਘਰ ਲక్ష్ਮੀ ਦਾ ਆਗਮਨ ਹੋਣ ਲੱਗ ਜਾਂਦਾ ਹੈ। ਮਾਂ ਲక్ష్ਮੀ ਬਹੁਤ ਪ੍ਰਸੰਨ ਹੁੰਦੀ ਹੈ। ਜੇਕਰ ਤੁਸੀਂ ਵੀ ਪੈਸਿਆਂ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਆਪਣੇ ਸੱਜੇ ਪੈਰ ਤੇ ਮੰਗਲਵਾਰ ਦੇ ਦਿਨ ਕਾਲਾ ਧਾਗਾ ਬੰਨ੍ਹ ਲਓ। ਨੰਬਰ 4, ਇੱਕ ਕਾਲਾ ਧਾਗਾ ਮੰਗਲਵਾਰ ਦੇ ਦਿਨ ਹਨੂਮਾਨ ਜੀ ਦੇ ਮੰਦਿਰ ਵਿੱਚ ਲੈ ਜਾਓ। ਉੱਥੇ ਬੈਠ ਕੇ ਉਸ ਦਾ ਅੱਗੇ ਤੋਂ 9 ਗੰਢਾਂ ਬੰਨ੍ਹਣੀਆਂ ਸ਼ੁਰੂ ਕਰ ਦਿਓ ਤੇ ਉਸ ਤੋਂ ਬਾਅਦ ਹਨੂਮਾਨ ਜੀ ਦੇ ਚਰਨਾਂ ਉੱਤੇ ਰੱਖ ਕੇ ਉੱਥੋਂ ਸੰਧੂਰ ਲੈ ਕੇ ਉਸ ਉੱਪਰ ਲਗਾ ਕੇ ਉਸ ਨੂੰ ਘਰ ਲੈ ਆਓ ਅਤੇ ਆਪਣੀ ਤਿਜੋਰੀ ਵਿੱਚ ਰੱਖ ਦਿਓ। ਇਸ ਦਾ ਅਸਰ ਬਹੁਤ ਜਲਦ ਦਿਸਣ ਲੱਗ ਜਾਵੇਗਾ ਤੇ ਬਹੁਤ ਜਲਦ ਤੁਹਾਡੇ ਘਰ ਪੈਸਿਆਂ ਦੀ ਵਰਖਾ ਹੋਣ ਲੱਗ ਜਾਵੇਗੀ। ਨੰਬਰ 5, ਜੇਕਰ ਤੁਸੀਂ ਆਪਣੇ ਹੱਥ ਉੱਪਰ ਕਾਲਾ ਧਾਗਾ ਬੰਨ੍ਹਿਆ ਹੈ ਤਾਂ ਉਸ ਹੱਥ ਉੱਪਰ ਹੋਰ ਕੋਈ ਧਾਗਾ ਨਹੀਂ ਬੰਨ੍ਹਣਾ ਚਾਹੀਦਾ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਕਾਲਾ ਰੰਗ ਸ਼ਨੀ ਦਾ ਪ੍ਰਤੀਕ ਹੈ, ਲਾਲ ਰੰਗ ਮੰਗਲ ਦਾ ਪ੍ਰਤੀਕ ਹੈ। ਜਦੋਂ ਸ਼ਨੀ ਤੇ ਮੰਗਲ ਟਕਰਾਉਂਦੇ ਹਨ ਤਾਂ ਇਸ ਦਾ ਸਾਡੇ ਉੱਪਰ ਬੁਰਾ ਅਸਰ ਹੁੰਦਾ ਹੈ। ਨੰਬਰ 6, ਕਾਲੇ ਧਾਗੇ ਨੂੰ ਹੱਥ ਜਾਂ ਪੈਰ ਤੇ ਬੰਨ੍ਹਣ ਨਾਲ ਸਾਡੇ ਉੱਪਰ ਮਾੜੀਆਂ ਸ਼ਕਤੀਆਂ ਦਾ ਪ੍ਰਭਾਵ ਨਹੀਂ ਪੈਂਦਾ। ਇਹ ਜੋ ਸਾਡੇ ਉੱਪਰ ਨਕਾਰਾਤਮਕ ਊਰਜਾ ਪ੍ਰਭਾਵ ਪਾਉਂਦੀ ਹੈ, ਕਾਲਾ ਧਾਗਾ ਉਸ ਨੂੰ ਸੋਖ ਲੈਂਦਾ ਹੈ ਅਤੇ ਸਾਨੂੰ ਬੁਰੀਆਂ ਨਜ਼ਰਾਂ ਤੋਂ ਵੀ ਬਚਾ ਕੇ ਰੱਖਦਾ ਹੈ। ਨੰਬਰ 7, ਇੱਕ ਕਾਲਾ ਧਾਗਾ ਲਓ ਤੇ ਤੁਸੀਂ ਨਹਾ ਧੋ ਕੇ ਚੌਂਕੜੀ ਮਾਰ ਕੇ ਬੈਠ ਜਾਓ ਤੇ ਕਾਲੇ ਧਾਗੇ ਨੂੰ 108 ਗੰਢਾਂ ਦਿਓ।
ਹਰ ਇੱਕ ਗੰਢ ਤੇ ਮੂਲ ਮੰਤਰ ਦਾ ਪਾਠ ਕਰਨਾ ਹੈ। 108 ਗੰਢਾਂ ਦੇਣ ਤੋਂ ਬਾਅਦ ਉਸ ਧਾਗੇ ਨੂੰ ਘਰ ਦੇ ਮੇਨ ਗੇਟ ਤੇ ਬੰਨ੍ਹ ਦਿਓ। ਇਸ ਨਾਲ ਤੁਹਾਡੇ ਘਰ ਵਿੱਚ ਕੋਈ ਮਾੜੀ ਸ਼ਕਤੀ ਨਹੀਂ ਕੰਮ ਨਹੀਂ ਕਰੇਗੀ ਤੇ ਤੁਹਾਡਾ ਘਰ ਨਜ਼ਰ ਦੋਸ਼ ਤੋਂ ਵੀ ਬਚ ਸਕੇਗਾ। ਨਕਾਰਾਤਮਕ ਊਰਜਾ ਤੋਂ ਵੀ ਤੁਹਾਡੇ ਘਰ ਦਾ ਇਸ ਕਾਲੇ ਧਾਗੇ ਨਾਲ ਬਚਾਅ ਹੋ ਜਾਵੇਗਾ। ਨੰਬਰ 8, ਗਰਭਵਤੀ ਔਰਤ ਨੂੰ ਅਤੇ ਉਸ ਦੇ ਬੱਚੇ ਨੂੰ, ਪੇਟ ਵਿੱਚ ਪਲ ਰਹੇ ਬੱਚੇ ਨੂੰ ਨਜ਼ਰ ਦੋਸ਼ ਤੋਂ ਬਚਾਉਣ ਲਈ ਇੱਕ ਕਾਲਾ ਧਾਗਾ ਲਓ ਅਤੇ ਗਰਭਵਤੀ ਔਰਤ ਦੇ ਕੱਦ ਜਿੰਨਾ 3 ਵਾਰ ਨਾਪ ਲਓ। ਉਸ ਕਾਲੇ ਧਾਗੇ ਨੂੰ ਔਰਤ ਦੇ ਸਿਰ ਉੱਪਰ ਦੀ 7 ਵਾਰ ਵਾਰ ਕੇ ਧਾਗੇ ਨੂੰ ਤੁਸੀਂ ਜਾਂ ਤਾਂ ਪਿੱਪਲ ਦੀ ਕਿਸੇ ਟਹਿਣੀ ਦੇ ਨਾਲ ਬੰਨ੍ਹ ਆਓ ਜਾਂ ਫਿਰ ਉਸ ਨੂੰ ਵਗਦੇ ਪਾਣੀ ਵਿੱਚ ਵਹਾ ਦਿਓ। ਇਸ ਨਾਲ ਗਰਭਵਤੀ ਔਰਤ ਅਤੇ ਬੱਚੇ ਨੂੰ ਨਕਾਰਾਤਮਕ ਊਰਜਾ ਤੋਂ ਬਚਾ ਸਕੋਗੇ ਤੇ ਨਜ਼ਰ ਦੋਸ਼ ਤੋਂ ਵੀ ਛੁਟਕਾਰਾ ਮਿਲੇਗਾ। ਨੰਬਰ 9, ਜੇਕਰ ਤੁਹਾਨੂੰ ਲੱਗ ਰਿਹਾ ਕਿ ਤੁਹਾਡੇ ਪਰਿਵਾਰਕ ਮੈਂਬਰ ਨੂੰ ਚੋਂ ਕਿਸੇ ਨੂੰ ਕੁਛ ਕੀਤਾ ਕਰਾਇਆ ਹੈ, ਕਿਸੇ ਨੇ ਕੋਈ ਜਾਦੂ ਟੂਣਾ ਕਰ ਦਿੱਤਾ ਹੈ ਤੇ ਤੁਹਾਡਾ ਪਰਿਵਾਰਕ ਮੈਂਬਰ ਬਿਮਾਰ ਪੈ ਗਿਆ ਹੈ, ਤੁਸੀਂ ਉਸਦੇ ਪੈਰ ਦੇ ਅੰਗੂਠੇ ਦੇ ਨਾਲ ਵਾਲੀ ਜਿਹੜੀ ਉਂਗਲ ਹੁੰਦੀ ਹੈ, ਉਹਨਾਂ ਦੋਨਾਂ ਉਂਗਲਾਂ ਉੱਪਰ ਕਾਲਾ ਧਾਗਾ ਬੰਨ੍ਹ ਦਿਓ। ਇਹ ਕਾਲਾ ਧਾਗਾ ਤੁਸੀਂ ਮੰਦਿਰ ਵਿੱਚੋਂ ਪੁਜਾਰੀ ਤੋਂ ਲੈ ਕੇ ਆਉਣਾ ਹੈ। ਇਹ ਧਾਗਾ ਬੰਨ੍ਹਣ ਨਾਲ ਕਿਸੇ ਦਾ ਕੀਤਾ ਕਰਾਇਆ ਬਹੁਤ ਜਲਦ ਠੀਕ ਹੋ ਜਾਂਦਾ ਹੈ। ਨੰਬਰ 10, ਜੇਕਰ ਤੁਹਾਡੇ ਘਰ ਵਿੱਚ ਬਹਿਸਬਾਜ਼ੀ ਬਹੁਤ ਰਹਿੰਦੀ ਹੈ, ਪਰਿਵਾਰਕ ਮੈਂਬਰਾਂ ਦਾ ਆਪਸ ਵਿੱਚ ਕਲੇਸ਼ ਰਹਿੰਦਾ ਹੈ, ਤੁਸੀਂ ਮੰਗਲਵਾਰ ਦੇ ਦਿਨ ਕਾਲਾ ਧਾਗਾ ਲੈ ਕੇ ਉਸ ਵਿੱਚ 7 ਮਿਰਚਾਂ, ਇੱਕ ਨਿੰਬੂ ਆਪਣੇ ਘਰ ਦੇ ਮੇਨ ਗੇਟ ਤੇ ਰੱਸੀ ਬੰਨ੍ਹ ਕੇ ਵਿਚਕਾਰ ਲਟਕਾ ਦਿਓ। ਇਸ ਨਾਲ ਘਰ ਵਿੱਚੋਂ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ ਤੇ ਘਰ ਵਿੱਚ ਬੇਵਜ੍ਹਾ ਦੀ ਲੜਾਈ ਝਗੜੇ ਖਤਮ ਹੋ ਜਾਂਦੇ ਹਨ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਵੀਡੀਓ? ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਨੂੰ ਆਪਣੇ ਫਰੈਂਡ ਸਰਕਲ ਵਿੱਚ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਅੱਗੇ ਵੀ ਕਿਸੇ ਦਾ ਭਲਾ ਹੋ ਸਕੇ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।